ਕਿਦਾ ਦਾ ਪੀਰ ਲਾਲਾ ਵਾਲੇ ਦਾ ਦਰਬਾਰਾ ਉਦੀ ਦੀ ਲੰਗਰ ਚੱਲਦਾ ਸੇਤੀ ਪ੍ਰਕਾਰ ਦਾ ਭੋਜਨ ਆਸੀ ਕਿਓ ਦੇ ਵਿੱਚ ਡੇਲੀ ਲੰਗਰ ਚੱਲਦਾ ਜੀ ਲੱਖ ਦਾਤਾ ਨਾਲਾ ਵਾਲੀ ਦੀ ਦਰਗਾ ਇਹ ਬਹੁਤ ਜਿਆਦੇ ਲਵੇ ਲਵੇ ਸੰਗਤ ਦਾ ਸੰਜੋਗਾ ਆਪਣੇ ਰੇਟ ਕੜਦਾ ਮਵੇਦਾ ਠਨੇਠੇ ਦਾ ਸੱਜ ਪ੍ਰੇ ਦਾ ਬਹੁਤ ਸੇਵਾ ਕਰਦੇ ਨੇ ਤੋਂ ਬੰਦਾਵ ਨਾਲ ਤੇ ਲੰਗਰ ਲਾਇਆ ਜਾਂਦਾ ਜੀ ਸੁਬਾਹ ਜੀ ਅੱਜ ਹੋਊਗੀ 29 ਤਰੀਕ ਕੱਲ ਦਾ ਕੱਲ ਤੱਕ ਦਾ ਟਾਈਮ ਹੈਗਾ ਕੱਲ ਸੈਂਤੀ ਪ੍ਰਕਾਰ ਦਾ ਭੋਜਨ ਚੱਲੂਗਾ ਪਹਿਲਾਂ ਹਵਨ ਹੋਵੇਗਾ ਉਸ ਤੋਂ ਬਾਅਦ ਸੈਂਤੀ ਪ੍ਰਕਾਰ ਦਾ ਭੋਜਨ ਚੱਲੇਗਾ ਜੀ ਬਾਬਾ ਜੀ ਔਰ ਜੰਗਲੋਂ ਉਰੇ ਆ ਰਿਹਾ ਗਾਉਂ ਨੂੰ ਇੱਕ ਬੱਚਾ ਪਾਸੇ ਮੁਰਦਾ ਉਲਟ ਪੜ ਗਿਆ ਲੋਕਾਂ ਨੇ ਜਾ ਕੇ ਪਕੜ ਲਈ ਮਾਰ ਮਿਟਾਈ ਕਰੀ ਰਾਜੇ ਕੇ ਪੇਸ਼ ਕਰਦੀ ਰਾਜਾ ਕਹਿਣੇ ਲੱਗਿਆ ਵੀ ਆਜ ਸ਼ਾਮ ਨੂੰ ਸੂਰਜ ਛਿਪੜਦੇ ਪਹਿਲਾ ਪਹਿਲਾ ਇਸ ਨੂੰ ਮਿਰਤੂ ਦੰਡ ਦਿਆ ਜਾਏਗਾ ਇਸ ਦਾ ਗਲਾ ਕੱਟਿਆ ਸਾਰਾ ਰਾਣੀ ਨੂੰ سزا مل پکڑ لیا کڑیاں لگیاں تو ادھر بنگی نے ڈیوٹی لادی ہری چند کی کہ ایک ڈین پکڑی گئی ہے اس کا قتل کرنا ہے شام ਉਹਨਾਂ ਲਈ ਵੀ ਰੋਜ਼ ਦਾ ਕੰਮ ਜਲਾਦ ਦਾ ਕੰਮ ਹੈ ਮਿਤੂ ਦੰਡ ਦੇਣਾ ਮੇਰਾ ਕੰਮ ਹੈ ਉਸਨੇ ਆਪਣੇ ਝੜ ਤਿਆਰ ਕਰ ਲਈਏ ਤੇ ਇਧਰ ਸਿਪਾਹੀ ਜਬ ਲੈ ਕਰਕੇ ਤਾਰਾ ਰਾਣੀ ਨੂੰ ਰਾਜੇ ਦੇ ਸਾਹਮਣੇ ਪਹੁੰਚੇ ਨਾ ਰਾਜੇ ਕਾ ਮਨ ਡੋਲ ਗਿਆ ਖੇਲਣੇ ਕੇ ਬਿਓ ਕੋ ਢੈਣ ਬਣਾ ਦੀਏ ਭਗਵਾਨ اے ਪ੍ਰਭੂ ਤਾਰਾ ਰਾਣੀ ਕਹਿ ਲੇ ਕਿ ਦੇਖੀ ਰਾਜਾ ਨਾ ਧਰਮ ਨਾ ਡੂਰ ਜੀ ਇਹ ਸੁਦੀਜ ਬਾਰ ਬਾਰ ਮਿਲੇਗਾ ਕੁੱਤਾ ਬਿੱਲਾ ਪਸੂ ਪਸ਼ੇਰਾ ਪਰਿਆ ਧਰਮ ਨਹੀਂ ਮਿਲਣਾ ਨਾ ਧਰਮ ਮਿਲੇ ਮੁੜ ਕੇ ਜੀਵ ਨੂੰ ਮਿਲਦੇ ਜਨਮ ਬਥੇਰੇ ਧਰਮ ਨਾਲ ਤੇ ਮੁਕਤੇ ਤੇਵ ਤੋਂ ਮਿਲਦੇ ਜਨਮ ਬਥੇਰੇ ਨਾ ਧਰਮ ਨਹੀਂ ਲੇ ਕੋਣ ਕੇ ਮਾਤਾ ਨੇ ਮੋਹਤ ਖੜੀਆਂ ਲੱਗੀਆਂ ਹੋਈਆਂ ਹੈ ਜਲਾਦ ਕੇ ਸਾਹਮਣੇ ਪੇਸ਼ ਕਰ ਦਿਆ ਹਰੀ ਚੰਦ ਰਾਜ ਨੇ ਤਲਵਾਰ ਲੈ ਲਈ ਕਿਵੇਂ ਮਾਰਾਂ ਤੇਰੇ ਤਲਵਾਰ ਰਾਣੀ ਕਿਵੇਂ ਮਾਰਾਂ ਤੇਰੇ ਤਲਵਾਰ ਰਾਣੀ سے آجے حرامان بہت دل کر آجے میری آجے کی کہنے کے لئے کوئی نہیں ملیا یہ تو کریپی ہے ان کو تو مرنا ہے وہ کہنے کے لئے بہت دل کر آجے میں بہت دل کر آجے میں بہت دل کر آجے میں بہت دل کر آجے کو کھا پیا سو ساکھ ساکھ पौधा होता तीन फुट का पौधा है भी एक फुट तो ਮੇਰਾ ਨਿਚਾਲਾ ਸਵਾਪ ਤੋਂ ਸਵਾਪ ਤੋਂ ਉੱਪਰਲਾ ਮੇਰਾ ਹੈ ਭਗਵਾਨ ਕਿਹੜੇ ਲਈ ਵਿਚਾਰਣਾ ਤੇਰਾ ਜਿੰਮੇਦਾਰ ਨੇ ਮੱਕੀ ਬੀਜਦੀ ਉੱਪਰ ਤੇ ਭਗਵਾਨ ਨੇ ਛੋੜ ਦਿੱਤੇ ਉਹ ਲੈ ਕਾਟ ਲਿਆ ਕੀ ਫੇਰ ਫੇਰ ਖਾਲੀ ਰਹਿ ਗਏ ਨੇ ਪਿਛਲੇ ਜਨਮ ਵਿੱਚ ਜਿਹੜਾ ਅਰਜਨ ਹੈ ਨਾ ਇਹ ਲੱਕੜ ਹਾਰਾ ਦਾ ਲੱਕੜੀਆਂ ਕੱਟ ਕੇ ਗਰੀਬਾਂ ਨੂੰ ਸਵਾਹਾ ਜੰਗਲ ਵਿੱਚ ਲੱਕੜੀਆਂ ਹੱਟ ਕੇ ਵੇਚ ਕੇ ਆਪਣਾ ਪੈਸਾ ਕਮਾ ਲਿਆ ਕਰਦਾ ਇਸ ਮਾਦੀ ਕੀ ਬਾਤ ਹੈ ਕਿ ਸੌ ਮੱਤੇ ਨਾਲ ਸਿਆਣੀ ਇਹ ਲੋਕਾਂ ਦਾ ਰਾਮਾ ਨੂੰ ਬੌਸਾਲੇ ਨਾਮ ਸਿੱਖਾਂ ਦੇ ਟੋਪਰੀ ਉੱਤੇ ਉਹ ਅੱਤੇ ਜਦ ਮੱਤਰ ਦੇ ਆ ਕਰਦੇ ਉਹ ਤੋਂ ਫਸਿਆ ਕਿ ਸਤਿ ਸਤਿ ਕਰਨ ਨਾਮ ਲੈਇਆ ਹੈ ਉਹਨੂੰ ਕਿਹ ਬ੍ਰਾਹਮਣ ਨੂੰ ਚੋਣ ਦੇ ਕਿ ਨਾਮ ਤੋਂ ਨਿਦਾਨ ਕਹਿੰਦਾ ਬਗਵਾਨ ਦੇ ਜੇ ਸੋ ਕਿਸ